Punjab ਭਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ ਔਰ ਲੁਧਿਆਣਾ ਦੇ dhandra ਪਿੰਡ ਦੇ ਵਿੱਚ ਮੌਜੂਦ ਹੈ, ਸਕੂਲ ਦੇ ਵਿੱਚ ਮੌਜੂਦ ਹੈ, ਜਿੱਥੇ ਕਿ VOTING ਜਾਰੀ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਲੁਧਿਆਣਾ ਦੇ ਨਜ਼ਦੀਕ dhandra ਪਿੰਡ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ VOTING ਜਿਹੜੀ ਜਾਰੀ ਹੈ। ਲੋਕ ਇੱਥੇ ਪਹੁੰਚੇ ਹੋਏ ਨੇ। ਹਾਲਾਂਕਿ ਕਈ ਸਕੂਲਾਂ ਦੇ ਵਿੱਚ ਰਸ਼ ਘੱਟ ਹੈ, ਕਈਆਂ ਦੇ ਵਿੱਚ ਹੈਗਾ, ਪਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਇੱਥੇ। ਸਰ, ਕੀ ਨਾਮ ਕੀ ਹੈ ਸਰ ਤੁਹਾਡਾ?
ਮੇਰਾ ਨਾਮ ਆਪਣੇ ਗੁਰਜੀਤ ਸਿੰਘ ਹੈ ਜੀ, ਪਿੰਡ dhandra.
ਅੱਛਾ ਸਰ, VOTING ਕਰ ਰਹੇ ਹੋ ਤੁਸੀਂ?
ਹਾਂਜੀ। ਹਾਂਜੀ, ਬਿਲਕੁਲ VOTING ਕਰ ਰਹੇ ਹਾਂ ਜੀ।
ਅੱਛਾ ਸਰ, ਕਿਹੜੇ ਜਿਹੜੇ ਜੇਕਰ ਪਿੰਡ ਦੀ ਗੱਲ ਕਰੀਏ, ਕਿਹੜੇ ਕਿਹੜੇ ਮੁੱਦੇ ਹੈਗੇ ਨੇ? ਜੇ ਸੜਕਾਂ ਨਾਲੇ ਦੀ ਗੱਲ ਕਰੀਏ, ਕਿੱਦਾਂ ਦੇ ਵਿਕਾਸ, ਕਿੱਦਾਂ ਦੇ?
ਵਿਕਾਸ ਤਾਂ ਦੇਖੋ ਜੀ ਚੱਲੀ ਜਾਂਦਾ, ਜਿਹੜੀ ਵੀ ਸਰਕਾਰ ਆਉਂਦੀ ਆ। ਇਹ ਗਲੀਆਂ ਨਾਲੀਆਂ ਦਾ ਇਹ ਕੋਈ ਖਾਸ ਮੁੱਦੇ ਨਹੀਂਗੇ। ਮੁੱਦਾ ਤਾਂ ਪੰਜਾਬ ਨੂੰ ਕਿੱਦਾਂ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ, ਕਿੱਦਾਂ ਕਰਜ਼ੇ ਚੋਂ ਦੂਰ ਕੱਢਣਾ, ਮੇਨ ਮੁੱਦੇ ਤਾਂ ਇਹੀ ਆ ਲੋਕਾਂ ਦੇ ਵੀ ਆਪਣੇ ਕਰਪਸ਼ਨ ਖਤਮ ਹੋਵੇ। ਉਹ ਨਹੀਂ ਹੋ ਰਹੀ, ਉਹ ਦਿਨੋਂ ਦਿਨ ਵੱਧਦੀ ਜਾ ਰਹੀ ਆ। ਇਹੀ ਮੇਨ ਮੁੱਦੇ ਨੇ ਜੀ।
ਜੀ ਬਿਲਕੁਲ, ਹੋਰ ਵੀ ਇੱਥੇ ਲੋਕ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਲੋਕ ਇੱਥੇ VOTING ਕਰਨ ਆਏ ਹੋਏ ਨੇ। ਹਾਂਜੀ, ਮਾਤਾ ਜੀ, ਕੀ ਨਾਮ ਕੀ ਤੁਹਾਡਾ ਜੀ?
ਮਾਮੂ।
ਅੱਛਾ ਮਾਤਾ ਜੀ, ਵੋਟ ਪਾਉਣ ਆਏ ਹੋ, ਕਿਹੜੇ ਕਿਹੜੇ ਜਿਹੜੇ ਤੁਹਾਡੇ ਪਿੰਡ ਦੇ ਮੁੱਦੇ ਆ, ਕਿਹੜੇ ਕਿਹੜੇ ਕੰਮ ਹੋਣ ਵਾਲੇ ਆ, ਕੀ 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 ਸਮੱਸਿਆ ਕੀ ਹੈ, ਪਹਿਲਾਂ ਇਹ ਦੱਸੋ।
ਉੱਪਰ ਬਸ ਆਹ ਆਪਣੇ ਜਿਵੇਂ ਆਪਣਾ ਪਿੰਡ ਦੀ ਕੋਈ ਸਫਾਈ ਸਫੂਈ ਕਰਨੀ ਹੋਵੇ, ਕੋਈ ਸੜਕ ਬਣਾਵੇ, ਕੋਈ ਘਰ ਬਾਰ ਹੋਵੇ, ਇਹ ਬਣਾਉਣ ਵਾਲੇ ਪਏ ਸਾਡੇ।
ਬਣਾਉਣ ਵਾਲੇ ਪਏ।
ਹਾਂਜੀ, ਕੰਮ।
ਹੋਰ ਕਿਹੜਾ ਕਿਹੜਾ ਕੰਮ ਤੁਹਾਡਾ ਜਿਹੜੇ ਪਿੰਡ ਦਾ ਜੇਕਰ ਗੱਲ ਕਰੀਏ ਪੈਂਡਿੰਗ ਕਿਹੜਾ ਵਾ ਜਿਹੜਾ ਰੁਕਿਆ ਹੋਇਆ?
ਆਪਣੇ ਬਸ ਇਹੀ ਰੁਕਿਆ ਵਾ, ਸੜਕਾਂ ਦਾ ਕੰਮ ਰੁਕਿਆ ਵਾ ਆਪਣਾ।
ਅੱਛਾ ਜੀ।
ਅੱਜ ਹੀ ਆਪਣੇ ਹੋਰ ਵੀ ਟੋਬੇ ਟਾਬੇ ਦਾ ਕੰਮ ਬਹੁਤ ਰੁਕਿਆ ਵਾ ਆਪਣਾ ਕੰਮ। ਜੇ ਗਰੀਬ ਬੰਦੇ ਹੈਗੇ, ਉਹਨਾਂ ਦੇ ਆਪਣੇ ਘਰ ਬਾਰ ਬਣਾਉਣ ਵਾਲੇ ਪਏ।
ਬਣਾਉਣ ਵਾਲੇ ਪਏ ਨੇ।
ਹਾਂਜੀ।
ਜੀ ਬਿਲਕੁਲ, ਅਸੀਂ ਲੋਕਾਂ ਨਾਲ ਵੀ ਗੱਲਬਾਤ ਕੀਤੀ, ਹੋਰ ਵੀ ਹੈਗੇ ਨੇ। ਪਾਪਾ ਜੀ, ਕੀ ਨਾਮ ਹੈ ਜੀ? ਕੀ ਨਾਮ ਹੈ ਪਾਪਾ ਜੀ?
ਮੇਰਾ ਯਾਰ ਦਿਮਾਗ ਨਹੀਂ ਕੰਮ
ਅੱਛਾ ਹਾਂਜੀ, ਤੁਸੀਂ ਇਸੇ ਪਿੰਡ ਦੇ ਹੋ ਤੁਸੀਂ?
हाँ जी, dhandra ਗਲਿਮ।
dhandra ਦੇ। ਅੱਛਾ, ਇਹ ਵੋਟ ਪਾਉਣ ਆਏ ਹੋ, ਕਿੱਦਾਂ ਦਾ ਉਮੀਦਵਾਰ ਪਸੰਦ ਕਰਨਾ ਚਾਹੋਗੇ ਕਿ ਜਿਹੜਾ ਤੁਹਾਡੀ ਸਮੱਸਿਆ ਦਾ ਹੱਲ ਕਰੇ?
सर, जान लो जो हल करेगा वैसे तो पाएंगे। जो मान लो अभी सड़कें सारी बंद पड़ी हैं, लो सब रोड़ा बट्टा सब पड़े हैं, वो यहीं सही ऐसे ही जान लो।
ਜੀ ਬਿਲਕੁਲ। ਮਾਤਾ ਜੀ, ਵੋਟ ਪਾਏ ਤੁਸੀਂ?
ਹਾਂਜੀ।
ਅੱਛਾ, ਕਿੱਦਾਂ ਦਾ ਉਮੀਦਵਾਰ ਚਾਹੁੰਦੇ ਹੋ ਕਿ ਜਿਹੜਾ ਤੁਹਾਡਾ ਪਿੰਡ ਦੀ ਜੇਕਰ ਗੱਲ ਕਰੀਏ ਵਿਕਾਸ ਹੋ ਸਕੇ?
ਪਿੰਡ ਦਾ ਵਿਕਾਸ ਹੋ ਸਕੇ, ਉਹਨਾਂ ਦੀ ਉਹੀ ਚਾਹੁੰਦੇ ਹਾਂ ਜੀ ਅਸੀਂ ਤਾਂ, ਜੇ ਪਿੰਡ ਦਾ ਵਿਕਾਸ ਕਰਨ ਕੋਈ। ਹਾਂਜੀ।
ਅੱਛਾ, ਕਿਹੜੇ ਕਿਹੜੇ ਜਿਹੜੇ ਤੁਹਾਡੇ ਮੁੱਦੇ ਜਿਹੜੇ ਜੇਕਰ ਪਿੰਡ ਦੀ ਗੱਲ ਕਰੀਏ, ਜੇਕਰ ਕਿਹੜੇ ਕਿਹੜੇ ਮੁੱਦੇ ਪੈਂਡਿੰਗ ਆ, ਕਿਹੜੇ ਕਿਹੜੇ ਕੰਮ ਹੋਣ ਵਾਲੇ?
ਪਿੰਡ 'ਚ ਹਸਪੀਟਲ ਵੀ ਬਣਨਾ ਚਾਹੀਦਾ ਜੀ, ਕੋਈ ਹਸਪੀਟਲ ਹੈ ਨਹੀਂਗਾ ਜੀ ਪਿੰਡ 'ਚ। ਬਾਕੀ ਲੜਕੀਆਂ ਵਾਸਤੇ ਕਾਲਜ ਹੋਣਾ ਚਾਹੀਦਾ ਜੀ। ਹਾਂਜੀ।
ਜੀ ਬਿਲਕੁਲ, ਲੋਕ ਜਿਹੜੇ ਲਗਾਤਾਰ ਆ ਰਹੇ ਨੇ, ਇੱਥੇ ਲੋਕ ਵੀ ਖੜੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਹੋਰ ਵੀ ਹੈਗੇ ਨੇ। ਸਰ, ਕੀ ਨਾਮ ਹੈ ਕੀ ਤੁਹਾਡਾ ਜੀ?
ਪਰਮਿੰਦਰ ਸਿੰਘ ਹੈ ਜੀ।
ਪਰਮਿੰਦਰ ਸਿੰਘ, ਵੋਟ ਪਾਏ ਸਰ ਤੁਸੀਂ?
ਹਾਂਜੀ, ਪਤਾ।
ਅੱਛਾ, ਗੱਲ ਕਰੀਏ ਕਿਹੜੇ ਕਿਹੜੇ ਜਿਹੜੇ ਵਿਕਾਸ ਦੀ ਵਿੱਚ, ਜੇਕਰ ਪਿੰਡਾਂ ਦੀ ਗੱਲ ਕਰੀਏ, ਜ਼ਿਆਦਾਤਰ ਵਿਕਾਸ ਦੇ ਮੁੱਦਿਆਂ ਦੇ ਉੱਪਰ ਹੁੰਦੀ ਹੈ, ਕਿੱਦਾਂ ਦਾ ਉਮੀਦਵਾਰ ਤੁਸੀਂ ਚਾਹੁੰਦੇ ਹੋ?
ਉਮੀਦਵਾਰ ਇਹੀ ਹੈ ਜੀ, ਕੰਮ ਪਿੰਡ ਦੇ ਕੰਮ ਹੋਣੇ ਚਾਹੀਦੇ ਨੇ, ਵੀ ਜਿਵੇਂ ਪਿੰਡ ਦਾ ਕਮਿਊਨਿਟੀ ਸੈਂਟਰ ਵਧੀਆ ਬਣਨਾ ਚਾਹੀਦਾ, ਠੀਕ ਆ ਨਾ? ਬਾਕੀ ਨਸ਼ਾ ਪਿੰਡ 'ਚੋਂ ਖਤਮ ਹੋਣਾ ਚਾਹੀਦਾ ਵਾ। ਸਾਡੇ ਨਸ਼ਾ ਇੱਥੇ ਬਹੁਤ ਜ਼ਿਆਦਾ ਹੋ ਚੁੱਕਿਆ ਵਾ। ਇਹੀ ਕੰਮ ਨੇ ਮੇਨ ਮੁੱਦੇ ਆ ਜੋ। ਬਾਕੀ ਮੋਦੀ ਸਾਹਿਬ ਵਧੀਆ ਕੰਮ ਕਰ ਰਹੇ ਨੇ, ਠੀਕ ਆ ਕਿ ਨਹੀਂ? ਤੇ ਇਹੀ ਮੇਨ ਆ ਜੀ।
ਭਾਜੀ, ਕਿੰਨੇ ਕੁ ਪਰਸੈਂਟ ਜਿਹੜੀ ਵੋਟ ਹੈ ਜਿਹੜੀ ਹੋ ਚੁੱਕੀ? ਕਿਉਂਕਿ ਅਸੀਂ ਬਾਕੀ ਪਿੰਡਾਂ ਦੇ ਵਿੱਚ ਵੀ ਗਏ ਹਾਂ ਤੇ ਕਾਫੀ ਜਿਹੜੇ ਰਸ਼ ਘੱਟ ਹੈ। ਇਸ ਪਿੰਡ ਦੀ ਗੱਲ ਕਰੀਏ, ਧਾਂਦਰੇ ਦੀ ਗੱਲ ਕਰੀਏ, ਸਕੂਲ ਦੇ ਵਿੱਚ ਆਪਾਂ ਮੌਜੂਦ ਹਾਂ, ਸਵੇਰੇ 8 ਵਜੇ ਤੋਂ VOTING ਜਾਰੀ ਹੈ, ਕਿੰਨੇ ਪਰਸੈਂਟ VOTING ਕਿੰਨੀ ਹੋ ਚੁੱਕੀ?
VOTING ਲਗਭਗ 20 ਤੋਂ 25% ਹੋ ਗਈ। ਬਹੁਤ ਉਤਸ਼ਾਹ ਵਾ ਲੋਕਾਂ 'ਚ, ਤੁਸੀਂ ਦੇਖੋ ਲਾਈਨਾਂ ਬਣਾ ਕੇ ਲੋਕ ਖੜੇ ਆ, ਬਹੁਤ ਉਤਸ਼ਾਹ ਨਾਲ ਆਪਣੇ VOTING ਕਰ ਰਹੇ ਆ। ਮੇਨ ਤਾਂ ਲੋਕਾਂ ਦੀ ਸਮੱਸਿਆ ਵਾ ਜਿਹੜੀ ਉਹ ਮੈਡੀਕਲ ਤੇ education ਦੀ, ਇਹ ਗੌਰਮੈਂਟ ਨੂੰ ਧਿਆਨ ਦੇਣਾ ਚਾਹੀਦਾ ਵੀ education ਸਿਸਟਮ ਵਧੀਆ ਕਰਨ ਤੇ ਮੈਡੀਕਲ ਦੀ ਸਹੂਲਤ ਫ੍ਰੀ ਦਿੱਤੀ ਜਾਵੇ ਲੋਕਾਂ ਨੂੰ।
ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇੱਥੇ ਲੋਕ ਪਹੁੰਚੇ ਹੋਏ ਨੇ। ਪਿੰਡ dhandra ਦੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਜੇਕਰ ਕੁੱਲ ਪੋਲਿੰਗ ਬੂਥਾਂ ਦੀ ਗੱਲ ਕਰੀਏ, ਕੁੱਲ 1639 ਬੂਥ ਨੇ ਹੈਗੇ, 316 ਸੰਵੇਦਨਸ਼ੀਲ ਬੂਥ ਅਤੇ 92 ਅਤੀ ਸੰਵੇਦਨਸ਼ੀਲ ਬੂਥ ਹਨ। ਜੇਕਰ ਗੱਲ ਕਰੀਏ ਜ਼ਿਲ੍ਹਾ ਪ੍ਰੀਸ਼ਦ ਦੀਆਂ 25 ਸੀਟਾਂ ਅਤੇ ਬਲਾਕ ਸੰਮਤੀ ਦੀਆਂ 235 ਸੀਟਾਂ ਲਈ 885 ਜਿਹੜੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਤੇ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ VOTING ਚੱਲੇਗੀ ਔਰ 12 ਲੱਖ ਦੇ ਕਰੀਬ ਜਿਹੜੇ ਕਿ ਵੋਟਰ ਨੇ। ਸੋ ਤੁਹਾਨੂੰ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਪਿੰਡਾਂ ਦੀਆਂ, ਜਿੱਥੇ ਜਾ ਕੇ ਔਰ ਲੋਕ ਇੱਥੇ ਉਤਸ਼ਾਹ ਨਾਲ ਪਹੁੰਚੇ ਹੋਏ ਨੇ। ਜੇਕਰ ਗਲੀਆਂ ਦੀ ਗੱਲ ਕਰੀਏ, ਹੋਰ ਕਈ ਜਿਹੜੇ ਲੋਕਾਂ ਆਪਣੀ ਸਮੱਸਿਆ ਦੱਸੀ ਹੈ, ਅਲੱਗ-ਅਲੱਗ ਇੱਥੇ ਮੁੱਦੇ ਲੋਕਾਂ ਦੇ, ਇਹਨਾਂ ਨੇ ਲੋਕ ਸਾਡੇ ਨਾਲ ਗੱਲਬਾਤ ਕੀਤੀ ਹੈ। ਹੁਣ ਦੇਖਣਾ ਹੋਵੇਗਾ ਕਿ ਕਿਹੜੇ ਪਾਰਟੀ ਦਾ ਉਮੀਦਵਾਰ ਨੂੰ ਵੋਟਾਂ ਪੈਂਦੀਆਂ, ਕਿਹਦੇ ਹੱਕ ਜਿਹੜਾ ਫੈਸਲਾ ਆਉਂਦਾ ਹੈ, ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, DainikSavera TV। Punjab ਭਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ ਔਰ ਲੁਧਿਆਣਾ ਦੇ dhandra ਪਿੰਡ ਦੇ ਵਿੱਚ ਮੌਜੂਦ ਹੈ, ਸਕੂਲ ਦੇ ਵਿੱਚ ਮੌਜੂਦ ਹੈ, ਜਿੱਥੇ ਕਿ VOTING ਜਾਰੀ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਲੁਧਿਆਣਾ ਦੇ ਨਜ਼ਦੀਕ dhandra ਪਿੰਡ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ VOTING ਜਿਹੜੀ ਜਾਰੀ ਹੈ, ਲੋਕ ਇੱਥੇ ਪਹੁੰਚੇ ਹੋਏ ਨੇ। ਹਾਲਾਂਕਿ ਕਈ ਸਕੂਲਾਂ ਦੇ ਵਿੱਚ ਰਸ਼ ਘੱਟ ਹੈ, ਕਈਆਂ ਦੇ ਵਿੱਚ ਹੈਗਾ, ਪਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਇੱਥੇ। ਸਰ, ਕੀ ਨਾਮ ਕੀ ਹੈ ਸਰ ਤੁਹਾਡਾ?
ਮੇਰਾ ਨਾਮ ਆਪਣੇ ਗੁਰਜੀਤ ਸਿੰਘ ਹੈ ਜੀ, ਪਿੰਡ dhandra.
ਅੱਛਾ ਸਰ, VOTING ਕਰ ਰਹੇ ਹੋ ਤੁਸੀਂ?
ਹਾਂਜੀ, ਬਿਲਕੁਲ VOTING ਕਰ ਰਹੇ ਹਾਂ ਜੀ।
ਅੱਛਾ ਸਰ, ਕਿਹੜੇ ਜਿਹੜੇ ਜੇਕਰ ਪਿੰਡ ਦੀ ਗੱਲ ਕਰੀਏ, ਕਿਹੜੇ ਕਿਹੜੇ ਮੁੱਦੇ ਹੈਗੇ ਨੇ? ਜੇ ਸੜਕਾਂ ਨਾਲੇ ਦੀ ਗੱਲ ਕਰੀਏ, ਕਿੱਦਾਂ ਦੇ ਵਿਕਾਸ, ਕਿੱਦਾਂ ਦੇ?
ਵਿਕਾਸ ਤਾਂ ਦੇਖੋ ਜੀ ਚੱਲੀ ਜਾਂਦਾ, ਜਿਹੜੀ ਵੀ ਸਰਕਾਰ ਆਉਂਦੀ ਆ। ਇਹ ਗਲੀਆਂ ਨਾਲੀਆਂ ਦਾ ਇਹ ਕੋਈ ਖਾਸ ਮੁੱਦੇ ਨਹੀਂਗੇ। ਮੁੱਦਾ ਤਾਂ ਪੰਜਾਬ ਨੂੰ ਕਿੱਦਾਂ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ, ਕਿੱਦਾਂ ਕਰਜ਼ੇ ਚੋਂ ਦੂਰ ਕੱਢਣਾ, ਮੇਨ ਮੁੱਦੇ ਤਾਂ ਇਹੀ ਆ ਲੋਕਾਂ ਦੇ ਵੀ ਆਪਣੇ ਕਰਪਸ਼ਨ ਖਤਮ ਹੋਵੇ। ਉਹ ਨਹੀਂ ਹੋ ਰਹੀ, ਉਹ ਦਿਨੋਂ ਦਿਨ ਵੱਧਦੀ ਜਾ ਰਹੀ ਆ।
ਇਹੀ ਮੇਨ ਮੁੱਦੇ ਨੇ ਜੀ।
ਜੀ ਬਿਲਕੁਲ, ਹੋਰ ਵੀ ਇੱਥੇ ਲੋਕ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਲੋਕ ਇੱਥੇ VOTING ਕਰਨ ਆਏ ਹੋਏ ਨੇ। ਹਾਂਜੀ ਮਾਤਾ ਜੀ, ਕੀ ਨਾਮ ਕੀ ਤੁਹਾਡਾ ਜੀ?
ਮਾਮੂ।
ਅੱਛਾ ਮਾਤਾ ਜੀ, ਵੋਟ ਪਾਉਣ ਆਏ ਹੋ, ਕਿਹੜੇ ਕਿਹੜੇ ਜਿਹੜੇ ਤੁਹਾਡੇ ਪਿੰਡ ਦੇ ਮੁੱਦੇ ਆ, ਕਿਹੜੇ ਕਿਹੜੇ ਕੰਮ ਹੋਣ ਵਾਲੇ ਆ, ਕੀ ਕੀ ਸਮੱਸਿਆ ਕੀ ਹੈ ਪਹਿਲਾਂ ਤਾਂ ਦੱਸੋ।
ਉੱਪਰ ਬਸ ਆਹ ਆਪਣੇ ਜਿਵੇਂ ਆਪਣਾ ਪਿੰਡ ਦੀ ਕੋਈ ਸਫਾਈ ਸਫੂਈ ਕਰਨੀ ਹੋਵੇ, ਕੋਈ ਸੜਕ ਬਣਾਵੇ, ਕੋਈ ਘਰ ਬਾਰ ਹੋਵੇ, ਇਹ ਬਣਾਉਣ ਵਾਲੇ ਪਏ ਸਾਡੇ।
ਬਣਾਉਣ ਵਾਲੇ ਪਏ।
ਹਾਂਜੀ, ਕੰਮ।
ਹੋਰ ਕਿਹੜਾ ਕਿਹੜਾ ਕੰਮ ਤੁਹਾਡਾ ਜਿਹੜੇ ਪਿੰਡ ਦਾ ਜੇਕਰ ਗੱਲ ਕਰੀਏ ਪੈਂਡਿੰਗ ਕਿਹੜਾ ਵਾ ਜਿਹੜਾ ਰੁਕਿਆ ਹੋਇਆ?
ਆਪਣੇ ਬਸ ਇਹੀ ਰੁਕਿਆ ਵਾ, ਸੜਕਾਂ ਦਾ ਕੰਮ ਰੁਕਿਆ ਵਾ ਆਪਣਾ।
ਅੱਛਾ ਜੀ।
ਅੱਜ ਹੀ ਆਪਣੇ ਹੋਰ ਵੀ ਟੋਬੇ ਟਾਬੇ ਦਾ ਕੰਮ ਬਹੁਤ ਰੁਕਿਆ ਵਾ ਆਪਣਾ ਕੰਮ। ਜੇ ਗਰੀਬ ਬੰਦੇ ਹੈਗੇ ਉਹਨਾਂ ਦੇ ਆਪਣੇ ਘਰ ਬਾਰ ਬਣਾਉਣ ਵਾਲੇ ਪਏ।
ਬਣਾਉਣ ਵਾਲੇ ਪਏ ਨੇ।
ਹਾਂਜੀ।
ਜੀ ਬਿਲਕੁਲ, ਅਸੀਂ ਲੋਕਾਂ ਨਾਲ ਵੀ ਗੱਲਬਾਤ ਕੀਤੀ, ਹੋਰ ਵੀ ਹੈਗੇ ਨੇ। ਪਾਪਾ ਜੀ, ਕੀ ਨਾਮ ਹੈ ਜੀ? ਕੀ ਨਾਮ ਹੈ ਪਾਪਾ ਜੀ?
ਮੇਰਾ ਯਾਰ ਦਿਮਾਗ ਨਹੀਂ
ਅੱਛਾ ਹਾਂਜੀ, ਤੁਸੀਂ ਇਸੇ ਪਿੰਡ ਦੇ ਹੋ ਤੁਸੀਂ?
हाँ जी, dhandra क्लिप के।
dhandra ਦੇ। ਅੱਛਾ, ਇਹ ਵੋਟ ਪਾਉਣ ਆਏ ਹੋ, ਕਿੱਦਾਂ ਦਾ ਉਮੀਦਵਾਰ ਪਸੰਦ ਕਰਨਾ ਚਾਹੋਗੇ ਕਿ ਜਿਹੜਾ ਤੁਹਾਡੀ ਸਮੱਸਿਆ ਦਾ ਹੱਲ ਕਰੇ?
सर जान लो जो हल करेगा वैसे तो पाएंगे। जो जान लो अभी सड़कें सारी बंद पड़ी हैं, लो सब रोड़ा बट्टा सब पड़े हैं वो यहीं सही ऐसे ही जान लो।
ਜੀ ਬਿਲਕੁਲ। ਮਾਤਾ ਜੀ, ਵੋਟ ਪਾਏ ਤੁਸੀਂ?
ਹਾਂਜੀ।
ਅੱਛਾ, ਕਿੱਦਾਂ ਦਾ ਉਮੀਦਵਾਰ ਚਾਹੁੰਦੇ ਹੋ ਕਿ ਜਿਹੜਾ ਤੁਹਾਡਾ ਪਿੰਡ ਦੀ ਜੇਕਰ ਗੱਲ ਕਰੀਏ ਵਿਕਾਸ ਹੋ ਸਕੇ?
ਪਿੰਡ ਦਾ ਵਿਕਾਸ ਹੋ ਸਕੇ, ਉਹਨਾਂ ਦੀ ਉਹੀ ਚਾਹੁੰਦੇ ਹਾਂ ਜੀ ਅਸੀਂ ਤਾਂ, ਜੇ ਪਿੰਡ ਦਾ ਵਿਕਾਸ ਕਰਨ ਕੋਈ। ਹਾਂਜੀ।
ਅੱਛਾ, ਕਿਹੜੇ ਕਿਹੜੇ ਜਿਹੜੇ ਤੁਹਾਡੇ ਮੁੱਦੇ ਜਿਹੜੇ ਜੇਕਰ ਪਿੰਡ ਦੀ ਗੱਲ ਕਰੀਏ, ਜੇਕਰ ਕਿਹੜੇ ਕਿਹੜੇ ਮੁੱਦੇ ਪੈਂਡਿੰਗ ਆ, ਕਿਹੜੇ ਕਿਹੜੇ ਕੰਮ ਹੋਣ ਵਾਲੇ?
ਪਿੰਡ 'ਚ ਹਸਪੀਟਲ ਵੀ ਬਣਨਾ ਚਾਹੀਦਾ ਜੀ, ਕੋਈ ਹਸਪੀਟਲ ਹੈ ਨਹੀਂਗਾ ਜੀ ਪਿੰਡ 'ਚ। ਬਾਕੀ ਲੜਕੀਆਂ ਵਾਸਤੇ ਕਾਲਜ ਹੋਣਾ ਚਾਹੀਦਾ ਜੀ। ਹਾਂਜੀ।
ਜੀ ਬਿਲਕੁਲ, ਲੋਕ ਜਿਹੜੇ ਲਗਾਤਾਰ ਆ ਰਹੇ ਨੇ, ਇੱਥੇ ਲੋਕ ਵੀ ਖੜੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਹੋਰ ਵੀ ਹੈਗੇ ਨੇ। ਸਰ, ਕੀ ਨਾਮ ਹੈ ਕੀ ਤੁਹਾਡਾ ਜੀ?
ਪਰਮਿੰਦਰ ਸਿੰਘ ਹੈ ਜੀ।
ਪਰਮਿੰਦਰ ਸਿੰਘ, ਵੋਟ ਪਾਏ ਸਰ ਤੁਸੀਂ?
ਹਾਂਜੀ, ਪਤਾ।
ਅੱਛਾ, ਗੱਲ ਕਰੀਏ ਕਿਹੜੇ ਕਿਹੜੇ ਜਿਹੜੇ ਵਿਕਾਸ ਦੀ ਵਿੱਚ, ਜੇਕਰ ਪਿੰਡਾਂ ਦੀ ਗੱਲ ਕਰੀਏ ਜ਼ਿਆਦਾਤਰ ਵਿਕਾਸ ਦੇ ਮੁੱਦਿਆਂ ਦੇ ਉੱਪਰ ਹੁੰਦੀ ਹੈ, ਕਿੱਦਾਂ ਦਾ ਉਮੀਦਵਾਰ ਤੁਸੀਂ ਚਾਹੁੰਦੇ ਹੋ?
ਉਮੀਦਵਾਰ ਇਹੀ ਹੈ ਜੀ, ਕੰਮ ਪਿੰਡ ਦੇ ਕੰਮ ਹੋਣੇ ਚਾਹੀਦੇ ਨੇ ਵੀ ਜਿਵੇਂ ਪਿੰਡ ਦਾ ਕਮਿਊਨਿਟੀ ਸੈਂਟਰ ਵਧੀਆ ਬਣਨਾ ਚਾਹੀਦਾ, ਠੀਕ ਆ ਨਾ। ਬਾਕੀ ਨਸ਼ਾ ਪਿੰਡ 'ਚੋਂ ਖਤਮ ਹੋਣਾ ਚਾਹੀਦਾ ਵਾ, ਸਾਡੇ ਨਸ਼ਾ ਇੱਥੇ ਬਹੁਤ ਜ਼ਿਆਦਾ ਹੋ ਚੁੱਕਿਆ ਵਾ। ਇਹੀ ਕੰਮ ਨੇ ਮੇਨ ਮੁੱਦੇ ਆ ਜੋ ਬਾਕੀ ਮੋਦੀ ਸਾਹਿਬ ਵਧੀਆ ਕੰਮ ਕਰ ਰਹੇ ਨੇ, ਠੀਕ ਆ ਕਿ ਨਹੀਂ, ਤੇ ਇਹੀ ਮੇਨ ਆ ਜੀ।
ਭਾਜੀ, ਕਿੰਨੇ ਕੁ ਪਰਸੈਂਟ ਜਿਹੜੀ ਵੋਟ ਜਿਹੜੀ ਹੋ ਚੁੱਕੀ, ਕਿਉਂਕਿ ਅਸੀਂ ਬਾਕੀ ਪਿੰਡਾਂ ਦੇ ਵਿੱਚ ਵੀ ਗਏ ਹਾਂ ਤੇ ਕਾਫੀ ਜਿਹੜੇ ਰਸ਼ ਘੱਟ ਹੈ। ਇਸ ਪਿੰਡ ਦੀ ਗੱਲ ਕਰੀਏ, ਧਾਂਦਰੇ ਦੀ ਗੱਲ ਕਰੀਏ, ਸਕੂਲ ਦੇ ਵਿੱਚ ਆਪਾਂ ਮੌਜੂਦ ਹਾਂ, ਸਵੇਰੇ 8 ਵਜੇ ਤੋਂ VOTING ਜਾਰੀ ਹੈ, ਕਿੰਨੇ ਪਰਸੈਂਟ VOTING ਕਿੰਨੀ ਹੋ ਚੁੱਕੀ?
VOTING ਲਗਭਗ 20 ਤੋਂ 25% ਹੋ ਗਈ। ਬਹੁਤ ਉਤਸ਼ਾਹ ਵਾ ਲੋਕਾਂ 'ਚ, ਤੁਸੀਂ ਦੇਖੋ ਲਾਈਨਾਂ ਬਣਾ ਕੇ ਲੋਕ ਖੜੇ ਆ, ਬਹੁਤ ਉਤਸ਼ਾਹ ਨਾਲ ਆਪਣੇ VOTING ਕਰ ਰਹੇ ਆ। ਮੇਨ ਤਾਂ ਲੋਕਾਂ ਦੀ ਸਮੱਸਿਆ ਵਾ ਜਿਹੜੀ ਉਹ ਮੈਡੀਕਲ ਤੇ education ਦੀ, ਇਹ ਗੌਰਮੈਂਟ ਨੂੰ ਧਿਆਨ ਦੇਣਾ ਚਾਹੀਦਾ ਵੀ education ਸਿਸਟਮ ਵਧੀਆ ਕਰਨ ਤੇ ਮੈਡੀਕਲ ਦੀ ਸਹੂਲਤ ਫ੍ਰੀ ਦਿੱਤੀ ਜਾਵੇ ਲੋਕਾਂ ਨੂੰ।
ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇੱਥੇ ਲੋਕ ਪਹੁੰਚੇ ਹੋਏ ਨੇ। ਪਿੰਡ ਇਹ ਪਿੰਡ dhandra ਦੀ ਤੁਹਾਨੂੰ ਤਸਵੀਰਾਂ ਦਿਖਾ ਰਹੀ ਹੈ। ਜੇਕਰ ਕੁੱਲ ਪੋਲਿੰਗ ਬੂਥਾਂ ਦੀ ਗੱਲ ਕਰੀਏ, ਕੁੱਲ 1639 ਬੂਥ ਨੇ ਹੈਗੇ, 316 ਸੰਵੇਦਨਸ਼ੀਲ ਬੂਥ ਅਤੇ 92 ਅਤੀ ਸੰਵੇਦਨਸ਼ੀਲ ਬੂਥ ਹਨ। ਜੇਕਰ ਗੱਲ ਕਰੀਏ ਜ਼ਿਲ੍ਹਾ ਪ੍ਰੀਸ਼ਦ ਦੀਆਂ 25 ਸੀਟਾਂ ਤੇ ਬਲਾਕ ਸੰਮਤੀ ਦੀਆਂ 235 ਸੀਟਾਂ ਲਈ 885 ਜਿਹੜੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਤੇ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ voting ਚੱਲੇਗੀ ਔਰ 12 ਲੱਖ ਦੇ ਕਰੀਬ ਜਿਹੜੇ ਕਿ ਵੋਟਰ ਨੇ। ਸੋ ਤੁਹਾਨੂੰ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਪਿੰਡਾਂ ਦੀਆਂ, ਜਿੱਥੇ ਜਾ ਕੇ ਔਰ ਲੋਕ ਇੱਥੇ ਉਤਸ਼ਾਹ ਨਾਲ ਪਹੁੰਚੇ ਹੋਏ ਨੇ। ਜੇਕਰ ਗਲੀਆਂ ਦੀ ਗੱਲ ਕਰੀਏ, ਹੋਰ ਕਈ ਜਿਹੜੇ ਲੋਕਾਂ ਆਪਣੀ ਸਮੱਸਿਆ ਦੱਸੀ ਆ, ਅਲੱਗ-ਅਲੱਗ ਇੱਥੇ ਮੁੱਦੇ ਲੋਕਾਂ ਦੇ, ਇਹਨਾਂ ਨੇ ਲੋਕ ਸਾਡੇ ਨਾਲ ਗੱਲਬਾਤ ਕੀਤੀ ਹੈ। ਹੁਣ ਦੇਖਣਾ ਹੋਵੇਗਾ ਕਿ ਕਿਹੜੇ ਪਾਰਟੀ ਦਾ ਉਮੀਦਵਾਰ ਨੂੰ ਵੋਟਾਂ ਪੈਂਦੀਆਂ, ਕਿਹਦੇ ਹੱਕ ਜਿਹੜਾ ਫੈਸਲਾ ਆਉਂਦਾ ਹੈ, ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera TV। Punjab ਭਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ ਔਰ ਲੁਧਿਆਣਾ ਦੇ dhandra ਪਿੰਡ ਦੇ ਵਿੱਚ ਮੌਜੂਦ ਹੈ, ਸਕੂਲ ਦੇ ਵਿੱਚ ਮੌਜੂਦ ਹੈ, ਜਿੱਥੇ ਕਿ voting ਜਾਰੀ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਲੁਧਿਆਣਾ ਦੇ ਨਜ਼ਦੀਕ dhandra ਪਿੰਡ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ voting ਜਿਹੜੀ ਜਾਰੀ ਹੈ, ਲੋਕ ਇੱਥੇ ਪਹੁੰਚੇ ਹੋਏ ਨੇ। ਹਾਲਾਂਕਿ ਕਈ ਸਕੂਲਾਂ ਦੇ ਵਿੱਚ ਰਸ਼ ਘੱਟ ਹੈ, ਕਈਆਂ ਦੇ ਵਿੱਚ ਹੈਗਾ, ਪਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਇੱਥੇ। ਸਰ, ਕੀ ਨਾਮ ਕੀ ਹੈ ਸਰ ਤੁਹਾਡਾ?
ਮੇਰਾ ਨਾਮ ਆਪਣੇ ਗੁਰਜੀਤ ਸਿੰਘ ਹੈ ਜੀ, ਪਿੰਡ dhandra.
ਅੱਛਾ ਸਰ, voting ਕਰ ਰਹੇ ਹੋ ਤੁਸੀਂ?
ਹਾਂਜੀ, ਬਿਲਕੁਲ voting ਕਰ ਰਹੇ ਹਾਂ ਜੀ।
ਅੱਛਾ ਸਰ, ਕਿਹੜੇ ਜਿਹੜੇ ਜੇਕਰ ਪਿੰਡ ਦੀ ਗੱਲ ਕਰੀਏ, ਕਿਹੜੇ ਕਿਹੜੇ ਮੁੱਦੇ ਹੈਗੇ ਨੇ? ਜੇ ਸੜਕਾਂ ਨਾਲੇ ਦੀ ਗੱਲ ਕਰੀਏ, ਕਿੱਦਾਂ ਦੇ ਵਿਕਾਸ, ਕਿੱਦਾਂ ਦੇ?
ਵਿਕਾਸ ਤਾਂ ਦੇਖੋ ਜੀ ਚੱਲੀ ਜਾਂਦਾ, ਜਿਹੜੀ ਵੀ ਸਰਕਾਰ ਆਉਂਦੀ ਆ। ਇਹ ਗਲੀਆਂ ਨਾਲੀਆਂ ਦਾ ਇਹ ਕੋਈ ਖਾਸ ਮੁੱਦੇ ਨਹੀਂਗੇ। ਮੁੱਦਾ ਤਾਂ punjab ਨੂੰ ਕਿੱਦਾਂ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ, ਕਿੱਦਾਂ ਕਰਜ਼ੇ ਚੋਂ ਦੂਰ ਕੱਢਣਾ, ਮੇਨ ਮੁੱਦੇ ਤਾਂ ਇਹੀ ਆ ਲੋਕਾਂ ਦੇ ਵੀ ਆਪਣੇ ਕਰਪਸ਼ਨ ਖਤਮ ਹੋਵੇ। ਉਹ ਨਹੀਂ ਹੋ ਰਹੀ, ਉਹ ਦਿਨੋਂ ਦਿਨ ਵੱਧਦੀ ਜਾ ਰਹੀ ਆ। ਇਹੀ ਮੇਨ ਮੁੱਦੇ ਨੇ ਜੀ।
ਜੀ ਬਿਲਕੁਲ, ਹੋਰ ਵੀ ਇੱਥੇ ਲੋਕ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਲੋਕ ਇੱਥੇ voting ਕਰਨ ਆਏ ਹੋਏ ਨੇ। ਹਾਂਜੀ ਮਾਤਾ ਜੀ, ਕੀ ਨਾਮ ਕੀ ਤੁਹਾਡਾ ਜੀ?
ਮਾਮੂ।
ਅੱਛਾ ਮਾਤਾ ਜੀ, ਵੋਟ ਪਾਉਣ ਆਏ ਹੋ, ਕਿਹੜੇ ਕਿਹੜੇ ਜਿਹੜੇ ਤੁਹਾਡੇ ਪਿੰਡ ਦੇ ਮੁੱਦੇ ਆ, ਕਿਹੜੇ ਕਿਹੜੇ ਕੰਮ ਹੋਣ ਵਾਲੇ ਆ, ਕੀ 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 ਸਮੱਸਿਆ ਕੀ ਹੈ, ਪਹਿਲਾਂ ਇਹ ਦੱਸੋ।
ਆਪਣੇ ਬਸ ਆਹ ਆਪਣੇ ਜਿਵੇਂ ਆਪਣਾ ਪਿੰਡ ਦੀ ਕੋਈ ਸਫਾਈ ਸਫੂਈ ਕਰਨੀ ਹੋਵੇ, ਕੋਈ ਸੜਕ ਬਣਾਵੇ, ਕੋਈ ਘਰ ਬਾਰ ਹੋਵੇ, ਇਹ ਬਣਾਉਣ ਵਾਲੇ ਪਏ ਸਾਡੇ।
ਬਣਾਉਣ ਵਾਲੇ ਪਏ।
ਹਾਂਜੀ, ਕੰਮ।
ਹੋਰ ਕਿਹੜਾ ਕਿਹੜਾ ਕੰਮ ਤੁਹਾਡਾ ਜਿਹੜੇ ਪਿੰਡ ਦਾ ਜੇਕਰ ਗੱਲ ਕਰੀਏ ਪੈਂਡਿੰਗ ਕਿਹੜਾ ਵਾ ਜਿਹੜਾ ਰੁਕਿਆ ਹੋਇਆ?
ਆਪਣੇ ਬਸ ਇਹੀ ਰੁਕਿਆ ਵਾ, ਸੜਕਾਂ ਦਾ ਕੰਮ ਰੁਕਿਆ ਵਾ ਆਪਣਾ।
ਅੱਛਾ ਜੀ।
ਅੱਜ ਹੀ ਆਪਣੇ ਹੋਰ ਵੀ ਟੋਬੇ ਟਾਬੇ ਦਾ ਕੰਮ ਬਹੁਤ ਰੁਕਿਆ ਵਾ ਆਪਣਾ ਕੰਮ। ਜੇ ਗਰੀਬ ਬੰਦੇ ਹੈਗੇ, ਉਹਨਾਂ ਦੇ ਆਪਣੇ ਘਰ ਬਾਰ ਬਣਾਉਣ ਵਾਲੇ ਪਏ।
ਬਣਾਉਣ ਵਾਲੇ ਪਏ ਨੇ।
ਹਾਂਜੀ।
ਜੀ ਬਿਲਕੁਲ, ਅਸੀਂ ਲੋਕਾਂ ਨਾਲ ਵੀ ਗੱਲਬਾਤ ਕੀਤੀ, ਹੋਰ ਵੀ ਹੈਗੇ ਨੇ। ਪਾਪਾ ਜੀ, ਕੀ ਨਾਮ ਹੈ ਜੀ? ਕੀ ਨਾਮ ਹੈ ਪਾਪਾ ਜੀ?
ਮੇਰਾ ਯਾਰ ਦਿਮਾਗ ਨਹੀਂ ਕੰਮ ਕਰਦਾ।
ਅੱਛਾ ਹਾਂਜੀ।
ਤੁਸੀਂ ਇਸੇ ਪਿੰਡ ਦੇ ਹੋ ਤੁਸੀਂ?
हाँ जी, dhandra ਗਲੀ
dhandra ਦੇ। ਅੱਛਾ, ਇਹ ਵੋਟ ਪਾਉਣ ਆਏ ਹੋ, ਕਿੱਦਾਂ ਦਾ ਉਮੀਦਵਾਰ ਪਸੰਦ ਕਰਨਾ ਚਾਹੋਗੇ ਕਿ ਜਿਹੜਾ ਤੁਹਾਡੀ ਸਮੱਸਿਆ ਦਾ ਹੱਲ ਕਰੇ?
सर, जान लो जो हल करेगा वैसे तो पाएंगे। जो जान लो अभी सड़कें सारी बंद पड़ी हैं, जान लो सब रोड़ा बट्टा सब पड़े हैं वो यहीं सही ऐसे ही जान लो।
ਜੀ ਬਿਲਕੁਲ। ਮਾਤਾ ਜੀ, ਵੋਟ ਪਾਏ ਤੁਸੀਂ?
ਹਾਂਜੀ।
ਅੱਛਾ, ਕਿੱਦਾਂ ਦਾ ਉਮੀਦਵਾਰ ਚਾਹੁੰਦੇ ਹੋ ਕਿ ਜਿਹੜਾ ਤੁਹਾਡਾ ਪਿੰਡ ਦੀ ਜੇਕਰ ਗੱਲ ਕਰੀਏ ਵਿਕਾਸ ਹੋ ਸਕੇ?
ਪਿੰਡ ਦਾ ਵਿਕਾਸ ਹੋ ਸਕੇ, ਉਹਨਾਂ ਦੀ ਉਹੀ ਚਾਹੁੰਦੇ ਹਾਂ ਜੀ ਅਸੀਂ ਤਾਂ, ਜੇ ਪਿੰਡ ਦਾ ਵਿਕਾਸ ਕਰਨ ਕੋਈ। ਹਾਂਜੀ।
ਅੱਛਾ, ਕਿਹੜੇ ਕਿਹੜੇ ਜਿਹੜੇ ਤੁਹਾਡੇ ਮੁੱਦੇ ਜਿਹੜੇ ਜੇਕਰ ਪਿੰਡ ਦੀ ਗੱਲ ਕਰੀਏ, ਜੇਕਰ ਕਿਹੜੇ ਕਿਹੜੇ ਮੁੱਦੇ ਪੈਂਡਿੰਗ ਆ, ਕਿਹੜੇ ਕਿਹੜੇ ਕੰਮ ਹੋਣ ਵਾਲੇ?
ਪਿੰਡ 'ਚ ਹਸਪੀਟਲ ਵੀ ਬਣਨਾ ਚਾਹੀਦਾ ਜੀ, ਕੋਈ ਹਸਪੀਟਲ ਹੈ ਨਹੀਂਗਾ ਜੀ ਪਿੰਡ 'ਚ। ਬਾਕੀ ਲੜਕੀਆਂ ਵਾਸਤੇ ਕਾਲਜ ਹੋਣਾ ਚਾਹੀਦਾ ਜੀ। ਹਾਂਜੀ।
ਜੀ ਬਿਲਕੁਲ, ਲੋਕ ਜਿਹੜੇ ਲਗਾਤਾਰ ਆ ਰਹੇ ਨੇ, ਇੱਥੇ ਲੋਕ ਵੀ ਖੜੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਹੋਰ ਵੀ ਹੈਗੇ ਨੇ। ਸਰ, ਕੀ ਨਾਮ ਹੈ ਕੀ ਤੁਹਾਡਾ ਜੀ?
ਪਰਮਿੰਦਰ ਸਿੰਘ ਹੈ ਜੀ।
ਪਰਮਿੰਦਰ ਸਿੰਘ, ਵੋਟ ਪਾਏ ਸਰ ਤੁਸੀਂ?
ਹਾਂਜੀ, ਪਤਾ।
ਅੱਛਾ, ਗੱਲ ਕਰੀਏ ਕਿਹੜੇ ਕਿਹੜੇ ਜਿਹੜੇ ਵਿਕਾਸ ਦੀ ਵਿੱਚ, ਜੇਕਰ ਪਿੰਡਾਂ ਦੀ ਗੱਲ ਕਰੀਏ, ਜ਼ਿਆਦਾਤਰ ਵਿਕਾਸ ਦੇ ਮੁੱਦਿਆਂ ਦੇ ਉੱਪਰ ਹੁੰਦੀ ਹੈ, ਕਿੱਦਾਂ ਦਾ ਉਮੀਦਵਾਰ ਤੁਸੀਂ ਚਾਹੁੰਦੇ ਹੋ?
ਉਮੀਦਵਾਰ ਇਹੀ ਹੈ ਜੀ, ਕੰਮ ਪਿੰਡ ਦੇ ਕੰਮ ਹੋਣੇ ਚਾਹੀਦੇ ਨੇ ਵੀ ਜਿਵੇਂ ਪਿੰਡ ਦਾ ਕਮਿਊਨਿਟੀ ਸੈਂਟਰ ਵਧੀਆ ਬਣਨਾ ਚਾਹੀਦਾ, ਠੀਕ ਆ ਨਾ। ਬਾਕੀ ਨਸ਼ਾ ਪਿੰਡ 'ਚੋਂ ਖਤਮ ਹੋਣਾ ਚਾਹੀਦਾ ਵਾ। ਸਾਡੇ ਨਸ਼ਾ ਇੱਥੇ ਬਹੁਤ ਜ਼ਿਆਦਾ ਹੋ ਚੁੱਕਿਆ ਵਾ। ਇਹੀ ਕੰਮ ਨੇ ਮੇਨ ਮੁੱਦੇ ਆ ਜੋ ਬਾਕੀ ਮੋਦੀ ਸਾਹਿਬ ਵਧੀਆ ਕੰਮ ਕਰ ਰਹੇ ਨੇ, ਠੀਕ ਆ ਕਿ ਨਹੀਂ? ਤੇ ਇਹੀ ਮੇਨ ਆ ਜੀ।
ਭਾਜੀ, ਕਿੰਨੇ ਕੁ ਪਰਸੈਂਟ ਜਿਹੜੀ ਵੋਟ ਹੈ ਜਿਹੜੀ ਹੋ ਚੁੱਕੀ, ਕਿਉਂਕਿ ਅਸੀਂ ਬਾਕੀ ਪਿੰਡਾਂ ਦੇ